ਸਾਹਿਬਾਂ ਬਣੀ ਭਰਾਵਾਂ ਦੀ, ਭਾਈਆਂ ਤੋਂ ਯਾਰ ਮਰਾਤਾ। ਇਹ ਸੁਣ ਕੇ ਤੁਹਾਨੂੰ ਸਮਝ ਆ ਗਿਆ ਕਿ ਅੱਜ ਦਾ ਕਿੱਸਾ ਜੀ ਮਿਰਜ਼ਾ ਸਾਹਿਬਾ ਦਾ। ਮਿਰਜ਼ਾ ਸਾਹਿਬਾ ਦਾ ਕਿੱਸਾ ਕਿਸੇ ਵੀ ਜਾਣਕਾਰੀ ਦਾ ਮੁਹਤਾਜ ਨਹੀਂ। ਅੱਜ ਆਪਾਂ ਇਸ ਕਹਾਣੀ ਦਾ ਨਹੀਂ ਵਰਣਨ ਕਰਦੇ, ਇਸ ਦਾ ਅੰਤ ਅੰਜਾਮ ਕੀ ਹੋਇਆ ਉੱਥੇ ਤੁਹਾਨੂੰ ਦਿਖਾਵਾਂਗੇ। ਉਹੀ ਕਬਰ, ਉਹੀ ਜੰਡ ਦਾ ਦਰਖਤ ਤੇ ਉਹ ਛੱਪੜ ਜਿੱਥੇ ਸਾਹਿਬਾਂ ਨੇ ਪਹਿਲਾਂ ਦੱਸਤਾ ਸੀ ਕਿ ਮਿਰਜ਼ਾ ਮੇਰੇ ਭਰਾ ਆ ਗਏ, ਆਪਾਂ ਭੱਜ ਚੱਲੀਏ। ਪਰ ਮਿਰਜ਼ੇ ਨੇ ਇਹ ਗੱਲ ਅਣਸੁਣੀ ਕਰ ਦਿੱਤੀ। ਕੁਝ ਇਤਿਹਾਸਕਾਰ ਦੱਸਦੇ ਆ ਕਿ ਮਿਰਜ਼ੇ ਨੂੰ ਪਹਿਲਾਂ ਭਵਿੱਖਬਾਣੀ ਹੋਈ ਸੀ ਕਿ ਮਿਰਜ਼ਾ ਤੈਨੂੰ ਨਾਮ ਚਾਹੀਦਾ ਕਿ ਸਾਹਿਬਾਂ? ਤਾਂ ਮਿਰਜ਼ੇ ਨੇ ਕਿਹਾ ਸੀ ਕਿ ਮੈਂ ਚਾਹੁੰਦਾ ਮੇਰਾ ਨਾਮ ਦੁਨੀਆ ਤੱਕ ਰਹੇ, ਸਾਹਿਬਾਂ ਨੂੰ ਤਾਂ ਮੈਂ ਆਪਣੇ ਜ਼ੋਰ ਨਾਲ ਹੀ ਲੈ ਜਾਵਾਂਗਾ। ਇਹ ਹੰਕਾਰ ਉਸ ਨੂੰ ਲੈ ਕੇ ਬੈਠ ਗਿਆ ਸੀ। ਤਾਂ ਪਿੱਛੋਂ ਕਿਸੇ ਨੇ ਗੀਤ ਵੀ ਗਾਇਆ ਸੀ ਕਿ ਐਵੇਂ ਧੋਖੇਬਾਜ਼ ਲੋਕੀ ਕਹਿੰਦੇ ਸਾਹਿਬਾਂ ਨੂੰ, ਮਿਰਜ਼ੇ ਦੀ ਯਾਰੋ ਤਾਂ ਲਿਖੀ ਹੋਈ ਸੀ। ਹਾਂਜੀ, ਚਲੋ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਇਹ ਆ ਪਿੰਡ ਜੀ ਦਾਨੇਬਾਦ, ਜਿੱਥੇ ਮਿਰਜ਼ੇ ਦਾ ਜਨਮ ਹੋਇਆ ਸੀ। ਇਹ ਉਦੋਂ ਅਕਬਰ ਬਾਦਸ਼ਾਹ ਵੇਲੇ ਇੱਕ ਬਹੁਤ ਵੱਡਾ ਇਲਾਕਾ ਸੀ। ਇਸ ਵਿੱਚ ਹਾਲੇ ਵੀ ਕਈ ਉਸੇ ਤਰ੍ਹਾਂ ਦਰਖਤ ਮੌਜੂਦ ਹਨ।
ਹਾਂਜੀ, ਪਹਿਲਾਂ ਚੱਲਦੇ ਹਾਂ ਆਪਾਂ ਉਸ ਛੱਪੜੀ ਵੱਲ ਜਿੱਥੇ ਕੁੱਤੇ ਆ ਗਏ ਸੀ ਤੇ ਸਾਹਿਬਾਂ ਨੇ ਮਿਰਜ਼ੇ ਨੂੰ ਕਿਹਾ ਸੀਗਾ, ਮਿਰਜ਼ਾ ਮੇਰੇ ਭਰਾ ਆ ਗਏ। ਇਹ ਆ ਉਹ ਛੱਪੜੀ ਜੋ ਕਿ ਹਾਲੇ ਤੱਕ ਉਸ ਦੀ ਯਾਦਗਾਰ ਵਿੱਚ ਮੌਜੂਦ ਹੈ। ਇਸ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਦੇ ਹਾਂ ਉਹਨਾਂ ਦੀਆਂ ਕਬਰਾਂ ਕੋਲ। ਇਹ ਆ ਉਹਨਾਂ ਦੇ ਕਬਰਾਂ ਦੇ ਉੱਪਰ ਬਾਹਰ ਦਾ ਦ੍ਰਿਸ਼ ਜੋ ਕਿ ਇਹਨਾਂ ਨੇ ਯਾਦਗਾਰੀ ਵਾਂਗ ਸਾਂਭ ਕੇ ਰੱਖਿਆ ਹੋਇਆ ਤੇ ਇੱਥੇ ਇਸ ਜਗ੍ਹਾ ਦੀ ਬਹੁਤ ਮਹਾਨਤਾ ਹੈ। ਲੋਕੀ ਇੱਥੇ ਆ ਕੇ ਆਪਣੀ ਸੁੱਖਣਾ ਸੁੱਖਦੇ ਹਨ। ਇਸ ਵਿੱਚ ਮਿਰਜ਼ਾ ਤੇ ਸਾਹਿਬਾ ਦੀ ਜਨਮ ਤਰੀਕ ਤੇ ਉਸ ਦੇ ਮੌਤ ਦਾ ਸਾਲ ਵੀ ਉਰਦੂ ਭਾਸ਼ਾ ਵਿੱਚ ਲਿਖਿਆ ਹੋਇਆ ਹੈ। ਇਸ ਦੇ ਅੰਦਰ ਦੋ ਕਬਰਾਂ ਨਹੀਂ, ਤਿੰਨ ਕਬਰਾਂ ਬਣੀਆਂ ਹੋਈਆਂ ਹਨ, ਜਿਸ ਵਿੱਚ ਪਹਿਲੀ ਕਬਰ ਸਾਹਿਬਾਂ ਦੀ ਆ, ਫਿਰ ਮਿਰਜ਼ੇ ਦੀ ਆ ਤੇ ਨਾਲ ਤੀਸਰੀ ਕਬਰ ਮਿਰਜ਼ੇ ਦੇ ਬਾਪ ਵੰਝਲ ਦੀ ਆ, ਜਿਸ ਦੀ ਆਖਰੀ ਇੱਛਾ ਸੀ ਕਿ ਉਸ ਨੂੰ ਉਸ ਦੇ ਪੁੱਤ ਦੇ ਨਾਲ ਦਫਨਾਇਆ ਜਾਵੇ। ਇਹਨਾਂ ਦੋਵਾਂ ਕਬਰਾਂ ਅੱਗੇ ਇੱਕ ਕੁੰਡੇ ਵਿੱਚ ਲੂਣ ਪਾ ਕੇ ਰੱਖਿਆ ਹੋਇਆ ਹੈ, ਜਿਸ ਦੀ ਮਾਨਤਾ ਹੈ ਕਿ ਇਹ ਲੂਣ ਖਾਣ ਨਾਲ ਜਿਸ ਦੇ ਬੱਚਾ ਨਹੀਂ ਹੁੰਦਾ, ਉਸ ਨੂੰ ਔਲਾਦ ਦਾ ਸੁੱਖ ਪ੍ਰਾਪਤ ਹੁੰਦਾ ਹੈ। ਲੋਕ ਦੂਰ ਤੋਂ ਆ ਕੇ ਇਹ ਲੂਣ ਚੱਟਦੇ ਆ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਆ। ਇਸ ਦੀ ਪਿਛਲੀ ਸਾਈਡ ਘੋੜੀ ਦੀ ਕਬਰ ਬਣੀ ਆ, ਜੋ ਮਿਰਜ਼ੇ ਦੀ ਘੋੜੀ ਸੀ, ਉਸ ਨੂੰ ਵੀ ਇੱਕ ਯਾਦਗਾਰ ਰੂਪ ਵਿੱਚ ਸਥਾਪਿਤ ਕੀਤਾ ਗਿਆ ਹੈ। ਬੱਕੀ ਨੂੰ ਵੀ ਮਿਰਜ਼ੇ ਦੇ ਨਾਲ ਹੀ ਰੱਖਿਆ ਗਿਆ ਹੈ। ਇਹ ਉਹ ਜੰਡ ਆ ਜਿੱਥੇ ਮਿਰਜ਼ੇ ਨੇ ਤੇ ਸਾਹਿਬਾਂ ਨੇ ਆਪਣੇ ਆਖਰੀ ਸਾਹ ਲਏ ਸੀ। ਇਸ ਦੇ ਨੀਚੇ ਇੱਕ ਯਾਦਗਾਰ ਮੀਨਾਰ ਲੱਗੀ ਹੋਈ ਹੈ, ਜਿੱਥੇ ਉਸ ਦਾ ਇਤਿਹਾਸ ਲਿਖਿਆ ਹੋਇਆ ਹੈ।
ਉਮੀਦ ਕਰਦੀ ਹਾਂ ਇਹ ਨਿਸ਼ਾਨੀਆਂ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਜੇ ਵਧੀਆ ਲੱਗੀਆਂ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਸ ਤਰ੍ਹਾਂ ਦੀ ਲੱਗੀ ਇਹ ਵੀਡੀਓ।